ਕਲਟੀ ਫਾਰਮ ਮੈਂ ਪਾਇਆ ਸੀ ਪਹਿਲੀ ਵੇਚ ਕੇ ਆਪਣੇ ਪਾਇਆ ਮੈਂ ਤੇ ਸਾਮ ਮੇਰਾ ਕੰਮ ਹੀ ਕਾਰੋਬਾਰ ਹੀ ਸਾਰਾ ਇਹ ਹੋਇਆ ਜੀ ਛੋਟਾ ਜ਼ਿਮੀਦਾਰ ਆ ਮੈਂ ਮੇਰਾ ਧੰਦਾ ਹੀ ਸਾਰਾ ਇਹ ਹੋਇਆ ਜੀ ਮੈਂ ਸਰਕਾਰ ਕੋ ਮੰਗ ਕਰਦਾ ਤੇ ਮੇਰੀ ਕੋ ਮਾਤ ਦਿੱਤੀ ਜਾਵੇ ਜੀ ਨਿਸ਼ਾਨ ਮੇਰਾ 20 ਲੱਖ ਜਿਆਦਾ ਹੋ ਗਿਆ 20 ਜਿਆਦਾ ਟੁਕ ਗਿਆ ਇਹ ਤੋਂ 20 ਲੱਖ ਆ ਗਿਆ ਜਾਨਵਰ ਸਾਰੇ ਮਰ ਗਏ 6 6 ਜਾਂ 6500 ਜੀ ਅਰੀ ਜੀ ਮਾਰਕੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਗ੍ਰਾਹਕਾਂ ਵੱਲੋਂ ਪਿੰਡ ਲੰਗਰਵਾਲ ਦੇ ਵਿੱਚ ਆਏ ਆ ਸਾਡਾ ਇੱਥੇ ਮਤਲਬ ਇੱਕ ਕਿਸਾਨ ਸੀ ਜੱਥੇਬੰਦੀ ਦਾ ਆਗੂ ਜੀ ਜੀ ਉਹਦਾ ਕੱਲ ਫਾਰਸ਼ ਪੈਨ ਕਰਕੇ ਉਹ ਮਤਲਬ ਪੋਲਟਰੀ ਫਾਰਮ ਸੀ ਜਿਹਦੇ ਵਿੱਚ 6500 ਲਗਭਗ ਜਿਹੜਾ ਬੱਚਾ ਸੀ ਤੇ ਉਹਦੇ ਵਿੱਚੋਂ 2500 ਬਚਿਆ ਇਹ ਦਾਣੇ ਪਾ ਕੇ ਚਾਲਨ ਕਿ ਕਿਤੇ ਬਾਹਰ ਨਿਕਲਿਆ ਤਾਂ ਉਤੋਂ ਛੱਤ ਜਿਹੜੀ ਉੱਪਰ ਦੀ ਬੰਦਲ ਸੀ ਉਹ ਥੱਲੇ ਡਿੱਗੀ ਆ ਤੇ ਥੱਲੜੀ ਵਿਚਾਤੀ ਜਿਹੜੀ ਨਾਲ ਸਾਰੇ ਦੇਖਿਆ ਤੁਸੀਂ ਵੇਖ ਰਹੇ ਹੋ ਕਿ ਸਾਰੇ ਉਹ ਮੜਾ ਜਾ ਪਖਿਆ ਦੋਤ ਨੇ ਪਖੇ ਤੇ ਬਹੁਤ ਵੱਡਾ ਲਗਭਗ 20 ਲੱਖ ਦਾ ਜਿਹੜਾ ਨੁਕਸਾਨ ਕਿਸਾਨ ਦਾ ਤੇ ਕਿਸਾਨ ਜਿਹੜਾ ਤਿੰਨ ਪੇਟੇ ਇਹਦੇ ਤੇ 25 ਕਿੱਲੇ ਦਾ مالک ਕਿਉਂਕਿ ਫੇਰ ਦੀਗਾਰੀ ਬੱਚਿਆਂ ਦਾ ਹੀ ਹੋਣ ਕਰਕੇ ਇਹਨਾਂ ਨੇ ਆਪਣਾ ਇਹ ਰੁਜ਼ਗਾਰ ਖੋਲਿਆ ਸੀ ਕਿ ਬੱਚਿਆਂ ਨੂੰ ਆਪਣੇ ਕੰਮ ਤੇ ਲਾਇਆ ਸੀ ਇਸ ਕਰਕੇ ਬਹੁਤ ਮਾਰੀ ਗੱਲ ਹੋਈ ਆ ਬਹੁਤ ੱਕਾ ਹੋਇਆ ਕਿਸਾਨ ਦੇ ਨਾਲ ਤੇ ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਇਸ ਕਿਸਾਨ ਦੀ ਜਿਹੜੀ ਨੁਕਸਾਨ ਦੀ ਪਰਪਾਈ ਆ ਉਹ ਪੂਰੀ ਕੀਤੀ ਜਾਵੇ ਤਾਂ ਕਿ ਕਿਸਾਨ ਜਿਹੜਾ ਆਪਣਾ ਰੋਜਗਾਰ ਫੇਰ ਚਲਾ ਸਕੇ ਅੱ비 ਅਸੀਂ ਮੰਗ ਕਰਦੇ ਆ ਕਿ ਇਹ ਸਹਾਇਕ ਧੰਦਿਆਂ ਤੇ ਅੰਸ਼ੋਰਸ ਜਿਹੜੀ ਆ ਸਰਕਾਰ ਆਪ ਕਰੇ ਕਿਉਂਕਿ ਕਿਸਾਨ ਕੋ ਅੰਸ਼ੋਰਸ ਦੇ ਪੈਸੇ ਨਹੀਂ ਦਿੱਤੇ ਜਾ ਸਕਦੇ ਕਿਉਂਕਿ ਇਹਨਾਂ ਦੀਆਂ ਫੀਡਾਂ ਇਹਨਾਂ ਦੀਆਂ ਦਵਾਈਆਂ ਇਹਨਾਂ ਦੀ ਲੇਬਰ ਬਹੁਤ ਜ਼ਿਆਦਾ ਮਹਿੰਗੀ ਆ ਮਤਲਬ ਬਚਦਾ ਕੁਝ ਨਹੀਂ ਆ ਪਰ ਇਹ ਵੀ ਕਿਸਾਨ ਆੜੇ ਲੱਗਾ ਹੋਇਆ ਸਾਡੀ ਮੰਗ ਆ ਕਿ ਇਹਨਾਂ ਦੀ ਅੰਸ਼ੋਰਸ ਜਿਹੜੀ ਉਹ ਫ੍ਰੀ ਹੋ ਗਏ ਤਾਂ ਕਿ ਜਿਹੜਾ ਹੁਣ ਨੁਕਸਾਨ ਹੋਇਆ ਉਹਦੀ ਪਰਪਾਈ ਜਿਹੜੀ ਸੌਖੀ ਹੋ ਸਕੇ ਦੂਜੀ ਗੱਲ ਹੈ ਕਿ ਜਿਹੜੇ ਇਹਨਾਂ ਦੇ ਲਾਗਤ ਖਰਚੇ ਆ ਉਹ ਘਟਾਏ ਜਾਣ ਜਿਹੜੇ ਫੀਡਾਂ ਵਾਂ ਦਵਾਈਆਂ ਵਾਂ ਜਾਂ ਹੋਰ ਇਹਨਾਂ ਦਾ ਜਿਹੜਾ ਲਾਗਤ ਖਰਚੇ ਆਉਂਦੇ ਆ ਵੀ ਉਹਨਾਂ ਨੂੰ ਘਟਕੀਤਾ ਜਾਵੇ ਤੇ ਬਿਨਾਂ ਵਿਆਜ ਤੋਂ ਜਿਹੜੇ ਆ ਮਤਲਬ ਸਾਡੇ ਬੇਰੁਜ਼ਗਾਰ ਕਿਸਾਨ ਬੱਚੇ ਜਿਹੜੇ ਆ ਉਹਨਾਂ ਨੂੰ ਸਹਾਇਕਤਾ ਦੇ ਖੁੱਲਣ ਵਾਸਤੇ ਲੋਨ ਦੇਣਾ ਚਾਹੀਦਾ ਸਰਕਾਰ ਨੂੰ ਜਿਹੜਾ ਭਾਰਤ ਸਰਕਾਰ ਅੱਜਕੱਲ ਅਮਰੀਕਾ ਦੇ ਨਾਲ ਟੈਕਸ ਮੁਕਤ ਜਿਹੜਾ ਸਮਝੌਤਾ ਕਰਨ ਜਾ ਰਹੀ ਹੈ ਅੱਜ ਜਿਹੜਾ ਤੁਸੀਂ ਵੇਖ ਰਹੇ ਆ ਨਾ ਵੀ ਕਿਸਾਨ ਨੇ ਆਪਣੀ ਰੋਜੀ ਰੋਟੀ ਜਿਹੜੀ ਖੋਲੀ ਹੋਈ ਆ ਇਹਦੀ ਰੋਜੀ ਰੋਟੀ ਨੂੰ ਨਸ਼ਟ ਕਰਨ ਵਾਸਤੇ ਉਹ ਸਮਝੌਤਾ ਹੋ ਰਿਹਾ ਕਿਉਂਕਿ ਬਹੁਤ ਸਸਤਾ ਮੀਟ ਜਿਹੜਾ ਬਾਹਰੋਂ ਆ ਰਿਹਾ ਬਹੁਤ ਸਸਤਾ ਦੁੱਧ ਬਾਹਰੋਂ ਆ ਰਿਹਾ ਬਹੁਤ ਸਸਤਾ ਪਨੀਰ ਬਾਹਰੋਂ ਆ ਰਿਹਾ ਯਾਨੀ 1430 ਚੀਜ਼ਾਂ ਜਿਹੜੀਆਂ ਆ ਉਹ ਬਾਹਰੋਂ ਟੈਕਸ ਮੁਕਤ ਹੋਣੀਆਂ ਨੇ ਜਦੋਂ ਉਹ ਮੁਕਤ ਆ ਗਈਆਂ ਇੱਥੇ ਜਿਹੜਾ ਮੀਟ ਹੈ ਹੁਣ ਤੁਸੀਂ 150 ਰੁਪਏ ਜਾਂ 200 ਰੁਪਏ ਲੈਂਦੇ ਹੋ ਉਹਨਾਂ ਨੇ 50 ਰੁਪਏ ਆ ਕੇ ਵੇਚਣਾ ਬਹੁਤ ਟੌਪ ਦਾ ਫਿਰ ਇਸ ਮੀਟ ਨੂੰ ਜਿਹ ਉਕ ਮਤਲਬ ਇਹ ਵਿਕਣਾ ਨਹੀਂ ਹੈਗਾ ਇਵੇਂ ਜਿਹੜਾ ਦੁੱਧ ਆ ਉਹ ਬਹੁਤ ਸਸਤਾ ਲੈ ਕੇ ਆ ਰਹੇ ਜਿਹੜੇ ਸਮੁੰਦਰਾਂ ਛੁਰਦੇ ਸੇ ਆਲਵੇਸ ਸਮੇਂ ਜਿਵੇਂ ਸਾਡੀਆਂ ਗਾਈਆਂ ਆਵਾਰਾ ਤੁਰੀਆਂ ਫਿਰਦੀਆਂ ਸਾਡੀਆਂ ਮੱਝਾਂ ਵੀ ਆਵਾਰਾ ਜੜੀਆਂ ਤੁਰਨ ਗਈਆਂ ਕਿਉਂਕਿ ਇੱਥੇ ਸਸਤਾ ਦੁੱਧ ਲੈ ਕੇ ਆ ਰਹੇ ਇਸ ਕਰਕੇ ਸਾਡੀ ਮੰਗ ਹੈ ਕਿ ਜਿਹੜਾ ਬਾਹਰੋਂ ਸਮਾਨ ਆਉਣਾ ਉਹਨੂੰ ਇੰਨਾ ਟੈਕਸ ਲਾਇਆ ਜਾਏ ਕਿ ਉਹ ਇੱਥੇ ਵਿਕੇ ਨਾ ਤੇ ਇਥੋਂ ਦੀਆਂ ਚੀਜ਼ਾਂ ਜਿਹੜੀਆਂ ਉਹ ਬਹਾਲ ਰਹਿਣ ਤਾਂ ਕਿ ਕਿਸਾਨ ਦੀ ਜਿਹੜੀ ਹਾਲਤ ਹੈ ਜਿਹੜੀ ਉਹ ਸੁਧਰੇ ਪਹੁੰਚੇ ਨੇ ਨਾਲ ਸਾਡੀ ਟੀਮ ਪਹੁੰਚੀ ਸਾਰੀ ਇਹਨਾਂ ਦੇ ਕੋਲ ਪੋਲੀ ਫਾਰਮ ਸੁਣਿਆ ਸੀ ਬੜਾ ਵੱਡਾ ਸੀ ਪਰ ਉਹ ਕਾਲ ਮੀਸ਼ ਟੈਕ ਆਉਣ ਕਰਕੇ ਸਾਰਾ ਪੋਲੀਫਨ ਡਿੱਗ ਪਿਆ ਏ 6000 ਬੱਚਾ ਸੀ ਸਾਰੇ ਬੱਚੇ ਥੱਲੇ ਆ ਕੇ ਮਰ ਚੁੱਕੇ ਨੇ ਤੇ ਪਰਿਵਾਰ ਦੀ ਬੁਰੀ ਹਾਲਤ ਆ ਰੋ ਰੋ ਕੇ ਬੜਾ ਬੰਦਾ ਆ ਲਿਆ ਕਰਜ਼ਾ ਇਹਨਾਂ ਸਿਰ ਤੇ ਪਹਿਲਾਂ ਬਹੁਤ ਜ਼ਿਆਦਾ ਏ ਜ਼ਮੀਨ ਮੀਨਾਂ ਦੇ ਕੋਲ ਬਹੁਤ ਥੋੜੀ ਹੈ ਪੱਠੇ ਦੱਤੇ ਜੋਗੀ ਇੰਨੇ ਗਰੀਬ ਬੰਦੇ ਨੇ ਹੱਥੋਂ ਪਰੇ ਮੁਰਕੇ ਜਥੇ ਬੰਦੀ ਆਈ ਆ ਸਰਦਾਰ ਲਖਵਿੰਦਰ ਸਿੰਘ ਜੀ ਆਏ ਆ ਇਹਨਾਂ ਆ ਕੇ ਪਰਵਾਹ ਨੂੰ ਰੋਂਦਿਆਂ ਧੁੰਦਿਆਂ ਦੁਲਾਸਾ ਦਿੱਤਾ ਕੋਈ ਗੱਲ ਨਹੀਂ ਕੁਛ ਨਾ ਕੁਛ ਸਰਕਾਰ ਕਰੇਗੀ ਅਸੀਂ ਮੰਗ ਰੱਖਦੇ ਆ ਅਸੀਂ ਆਸ ਕਰਦੇ ਆ ਸਰਕਾਰ ਦੇ ਕੋਲੋਂ ਇਹਨਾਂ ਗਰੀਬਾਂ ਦਾ ਲੋਕਾਂ ਦਾ ਸੁਣਿਆ ਜਾਵੇ ਜਾਂ ਪਿਛੇ ਦਿਖਾ ਲਓ ਇਹਨਾਂ ਨੂੰ ਸਾਰਾ ਤੈਅ ਨਾਸ਼ ਹੋ ਗਿਆ ਹੈ ਟੈਗ ਢੇਰੀ ਹੋ ਗਿਆ ਹੈ ਨਾ ਕੋਈ ਬੱਚਾ ਬਚਿਆ ਇਹਨਾਂ ਕੋਈ ਦੇ ਵਿੱਚੋਂ ਮਲਕੋ ਪੂਲੀ ਫਾਰਮ ਦਾ ਹਿੱਸਾ ਬਲਿਆ ਗਾਰਡਰ ਵੀ ਦੋਰੇ ਗਰੇਲ ਹੋ ਗਏ ਆ ਨਾ ਨੌਜਵਾਨ ਕੰਮ ਆਉਣੇ ਆ ਨਾ ਇਹ ਵਿੱਚ ਸਤੀ ਕੁਛ ਵੀ ਨਹੀਂ ਸਮਾਨ ਕੰਮ ਆਉਣਾ ਇੱਕ ਮਿੱਟੀ ਹੋ ਗਿਆ ਸਭ ਕੁਝ ਸਰਕਾਰ ਦੇ ਗਾੜੀ ਇਹੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਕਿਸਾਨ ਵੀਰ ਦੀ ਪਰਪਾਈ ਕੀਤੀ ਜਾਵੇ ਤੇ ਬਹੁਤ ਬਹੁਤ ਧੰਨਵਾਦ ਕਰਾਂਗੇ ਸਰਕਾਰ ਦਾ ਇਸ ਵੀਰ ਦਾ ਰੋਣ ਦੀ ਦਾ ਦੁੱਖ ਸੁਣਿਆ ਜਾਵੇ